ਵੈਸੇ ਅੱਜ ਕੱਲ੍ਹ ਬੜਾ ਸੋਹਣਾ ਕੰਮ ਚੱਲਿਆ ਇਹਨਾਂ ਠੱਗਾਂ ਚੋਰਾਂ ਦਾ, ਤੇ ਜਿਹੜਾ ਮਰਜ਼ੀ ਉੱਠ ਕੇ ਗੁਰੂ ਦੀ ਬਖਸ਼ੀ ਹੋਈ ਦਸਤਾਰ ਆਪਣੇ ਸਿਰ ਤੇ ਸਜਾ ਕੇ ਦਾਅਵਾ ਕਰਦਾ ਵਾ ਕਿ ਮੈਂ ਗੁਰੂ ਦੀ ਧੀ ਆ ਜਾਂ ਮੈਂ ਗੁਰੂ ਦਾ ਪੁੱਤ ਆ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ ਬੀਬੀ ਪ੍ਰਬਲੀਨ ਕੌਰ ਦੀ, ਜਿਨ੍ਹਾਂ ਦਾ ਕਿ ਕੀਰਤਨੀ ਜਥਾ ਵਾ। ਬੀਬੀ ਪ੍ਰਬਲੀਨ ਕੌਰ ਨੇ ਇੱਕ ਬੜਾ ਬੇਲੋੜਾ ਵਿਵਾਦ ਕੌਮ ਦੇ ਵਿੱਚ ਖੜਾ ਕੀਤਾ ਵਾ। ਵਿਵਾਦ ਕੀ ਆ, ਟੋਟਲ ਵਿਚਾਰ ਆਪਾਂ ਕੌਣ ਸਹੀ ਆ ਕੌਣ ਗਲਤ ਆ। ਗਿਆਨੀ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਵਾਲਿਆਂ ਨਾਲ ਵਿਵਾਦ ਹੋਇਆ ਵਾ, ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ ਕਿ ਜਿੱਥੇ ਆਪਾਂ ਇੱਕ ਕੁੱਲੜ ਪੀਜੇ ਵਾਲਿਆਂ ਰੋਂਦੇ ਆ, ਉੱਥੇ ਕੁੱਲੜ ਪੀਜੇ ਵਾਲਿਆਂ ਤੋਂ ਵੀ ਤਾਂਹ ਦੀ ਗੱਲ ਬੀਬੀ ਪ੍ਰਬਲੀਨ ਕੌਰ ਨੇ ਕਰਕੇ ਵਿਖਾਤੀ ਆ। ਬੇਨਤੀ ਆ, ਆ ਵੀਡੀਓ ਵੇਖੋ, ਆ ਕਲਿੱਪਸ ਵੇਖੋ, ਕਲਿੱਪਸ ਵੇਖੋ, ਉਸ ਤੋਂ ਬਾਅਦ ਆਪਾਂ ਵਿਚਾਰ ਕਰਦੇ ਹਾਂ ਅਗਲੀ ਕਿ ਕੌਣ ਸਹੀ ਕੌਣ ਗਲਤ ਆ। ਵੀਡੀਓ ਵੇਖੋ ਪਹਿਲਾਂ ਤੁਸੀਂ।
ਵਧੋ ਵਧੀ ਵਧੋ ਵਧੀ, ਬਹੁਤ ਜ਼ਿਆਦਾ ਵਧੋ ਵਧੀ।
ਮੌਕਾ ਮਿਲੇ ਫਿਰ।
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ ਹੁਣ ਅਸੀਂ ਜਾ ਰਹੇ ਹਾਂ ਮਲੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਇੰਡੋਨੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਇਹਨੇ ਜਿਸ ਤਰ੍ਹਾਂ ਬੋਲਿਆ ਹੈ ਨਾ,
ਇਹ ਨਹੀਂ ਪੈ ਸਕਦਾ ਵਲੌਗ 'ਚ।
ਇਹਨੇ
ਇਹ ਅਗਰ ਵਲੌਗ 'ਚ ਪੈ ਗਿਆ ਤੇ ਫਿਰ ਕੋਈ ਪ੍ਰੋਗਰਾਮ ਨਹੀਂ ਆਏਗਾ।
ਕੱਲ ਰਾਤ ਵੀਰ ਜੀ ਦਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਭਰਜਾਈ ਭਰਜਾਈ ਕਹਿੰਦੀ, ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਜੀ।
ਸੌ ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ ਡਾਂਸ।
ਨਹੀਂ, ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈ।
ਨਹੀਂ, ਮੇਨ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਹੈ ਕਿ ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ।
ਓ ਵਾਹਿਗੁਰੂ ਵਾਹਿਗੁਰੂ।
ਸੋ ਆ ਸਾਰੀ ਵੀਡੀਓ ਤੁਸੀਂ ਵੇਖੀ ਆ, ਸਾਰਾ ਵਾਕਿਆ ਤੁਸੀਂ ਵੇਖਿਆ ਵਾ ਕਿ ਬੀਬੀ ਪ੍ਰਬਲੀਨ ਕੌਰ ਕਿਵੇਂ ਆਪਣੇ ਵਲੌਗਿੰਗ ਦੇ ਵਿੱਚ ਅਸ਼ਲੀਲਤਾ ਨੂੰ ਪ੍ਰਮੋਟ ਕਰ ਰਹੇ ਆ, ਕਿਵੇਂ ਉਹਦੇ ਵਿੱਚ ਗੱਲਾਂ ਕਿਵੇਂ ਦੀਆਂ ਕੀਤੀਆਂ ਜਾ ਰਹੀਆਂ ਵਾ, ਉਹ ਗੱਲਾਂ ਮੈਂ ਨਹੀਂ ਦੁਹਰਾ ਸਕਦਾ ਉਹ ਗੱਲਾਂ, ਇਸ ਕਰਕੇ ਮੈਨੂੰ ਕਲਿੱਪਿੰਗ ਐਡ ਕਰਨੀ ਪਈ ਵਿੱਚ। ਹੁਣ ਸਾਡੇ ਵੱਲੋਂ ਇੱਕ ਬੀਬੀ ਪ੍ਰਬਲੀਨ ਕੌਰ ਨੂੰ ਬੇਨਤੀ ਆ ਕਿ ਬੀਬੀ ਜੀ ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ, ਪਰ ਇੱਕ ਸਾਡੇ ਵੱਲੋਂ ਬੇਨਤੀ ਹੈ ਕਿ ਜਾਂ ਤੇ ਤੁਸੀਂ ਗੰਦਗੀ ਨੂੰ ਪ੍ਰਮੋਟ ਕਰ ਲਓ ਤੇ ਜਾਂ ਤੇ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਲਓ। ਤੁਹਾਡੇ ਸਾਹਮਣੇ ਦੋ ਆਪਸ਼ਨਸ ਆ, ਦੋਨਾਂ ਦੇ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਹੋ ਕਿ ਤੁਸੀਂ ਗੰਦ ਪਾਉਣਾ ਵਾ ਕਿ ਜਾਂ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਵਾ। ਨੰਬਰ ਦੋ, ਬੀਬੀ ਪ੍ਰਬਲੀਨ ਕੌਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਤੇ ਇਹ ਗੱਲ ਕਹੀ ਗਈ ਸੀ ਕਿ ਇੱਕ ਕੁੜੀ ਗੁਰਦੁਆਰਾ ਬੰਗਲਾ ਸਾਹਿਬ ਨਤਮਸਤਕ ਹੋਣਾ ਹੀ, ਹਾਲਾਂਕਿ ਉਸ ਕੁੜੀ ਨੂੰ ਪੰਜਾਬੀ ਦੀ ਵੀ ਸਮਝ ਨਹੀਂ ਸੀ, ਪੰਜਾਬੀ ਭਾਸ਼ਾ ਵੀ ਨਹੀਂ ਸੀ ਆਉਂਦੀ, ਤੇ ਉਹ ਕੁੜੀ ਗੁਰਦੁਆਰਾ ਬੰਗਲਾ ਸਾਹਿਬ ਮੱਥਾ ਟੇਕਣ ਆਈ ਤੇ ਉਹ ਕੁੜੀ ਨੇ ਕੈਮਰੇ ਨਾਲ ਫੋਟੋ ਖਿੱਚਣ ਲੱਗੀ ਉਹ।
ਤੇ ਉੱਥੋਂ ਦੇ ਕੁਝ ਸੇਵਾਦਾਰਾਂ ਨੇ ਆ ਕੇ ਉਸ ਕੁੜੀ ਦੇ ਨਾਲ ਬੜੀ ਬਦਤਮੀਜ਼ੀ ਕੀਤੀ ਤੇ ਬਦਤਮੀਜ਼ੀ ਨਾਲ ਉਹਨੂੰ ਕੁੜੀ ਨੂੰ ਰੋਕਿਆ। ਮੇਰੀ ਪਹਿਲੀ ਬੇਨਤੀ ਆ ਕਿ ਗੁਰਦੁਆਰਾ ਬੰਗਲਾ ਸਾਹਿਬ ਫੋਟੋ ਖਿੱਚਣੀ ਕਿਤੇ ਵੀ ਮਨਾ ਨਹੀਂ ਹੈ। ਸਗੋਂ ਤੁਹਾਨੂੰ ਪਤਾ ਹੋਵੇ, ਚੜ੍ਹਦੀ ਕਲਾ ਟਾਈਮ ਟੀਵੀ ਤੇ ਲਾਈਵ ਹੁੰਦਾ ਵਾ ਤੇ ਚਾਰ ਚਾਰ ਦਸ ਦਸ ਕੈਮਰੇ ਲੱਗੇ ਉੱਥੇ ਇੱਕੇ ਜਗ੍ਹਾ ਤੇ, ਉਹ ਵੀ ਕਮੇਟੀ ਦੀ ਮਨਜ਼ੂਰੀ ਦੇ ਨਾਲ। ਰਹੀ ਗੱਲ, ਹੁਣ ਤੁਸੀਂ ਸਵਾਲ ਕਰੋਗੇ ਕਿ ਉੱਥੇ ਬੋਰਡ ਕਿਉਂ ਲੱਗੇ ਆ, ਕਿ ਫੋਟੋ ਖਿੱਚਣੀ ਮਨਾ ਵਾ। ਤੁਹਾਨੂੰ ਪਤਾ ਹੋਵੇ ਦਰਬਾਰ ਸਾਹਿਬ ਦੀਆਂ ਵੀ ਕਈ ਇਦਾਂ ਦੀਆਂ ਵੀਡੀਓ ਵਾਇਰਲ ਹੋਈਆਂ ਵਾ, ਜਿਹਦੇ ਵਿੱਚ ਕੁਝ ਮੂਰਖ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਗੁਰਦੁਆਰੇ ਦੇ ਵਿੱਚ ਜਾ ਕੇ ਨਤਮਸਤਕ ਹੋਣ ਲਈ ਗੁਰਦੁਆਰਾ ਵਾ, ਨਾ ਕਿ ਨੱਚ ਨੱਚਣ ਵਾਸਤੇ, ਨੱਚ ਕੇ ਵੀਡੀਓ ਬਣਾ ਕੇ ਪਾਉਣ ਵਾਸਤੇ। ਕਈ ਲੋਕਾਂ ਦੀਆਂ ਐਸੀਆਂ ਵੀਡੀਓ ਆਉਂਦੀਆਂ ਵਾ ਜਿਹੜੇ ਲੋਕ ਗੁਰਦੁਆਰੇ ਜਾ ਕੇ ਨੱਚ ਕੇ ਵੀਡੀਓ ਬਣਾ ਕੇ ਪਾ ਦਿੰਦੇ ਆ ਤੇ ਬਾਅਦ ਵਿੱਚ ਬੜਾ ਬਖੇੜਾ ਖੜਾ ਹੁੰਦਾ ਵਾ। ਉਹ ਬੋਰਡ ਤਾਂ ਲਾਏ ਗਏ ਆ। ਫੋਟੋਆਂ ਅਸੀਂ ਕਈ ਵਾਰੀ ਫੋਟੋ ਖਿੱਚਦੇ ਜਾ ਕੇ, ਪਰ ਖਿੱਚਣ ਦਾ ਤਰੀਕਾ ਹੁੰਦਾ ਫੋਟੋ। ਅਸੀਂ ਹੱਥ ਜੋੜ ਕੇ ਬੜੇ ਪਿਆਰ ਦੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਫੋਟੋ ਖਿਚਾਉਂਦੇ ਆ। ਲੇਕਿਨ ਜਿਹੜੀ ਰਹੀ ਗੱਲ ਬੋਰਡ ਲਾਉਣ ਦੀ, ਤੇ ਬੋਰਡ ਲਾਉਣ ਦਾ ਰੀਜ਼ਨ ਇਹ ਹੀ ਕਿ ਤੁਸੀਂ ਗੁਰੂ ਘਰ ਜਾ ਕੇ ਕੋਈ ਨੱਚ ਟੱਪ ਕੇ ਵੀਡੀਓ ਨਾ ਬਣਾ ਕੇ ਪਾ ਸਕੋ। ਕੋਈ ਬੰਦਾ ਬੋਰਡ ਵੇਖੇਗਾ, ਉਹਨੂੰ ਪਤਾ ਹੋਵੇਗਾ ਕਿ ਨਹੀਂ ਬਈ ਕੈਮਰਾ ਅਲਾਊਡ ਨਹੀਂ ਹੈ ਇੱਥੇ। ਉਹ ਬੋਰਡ ਲਾਉਣ ਦਾ ਮਤਲਬ ਆਹ ਵਾ। ਨੰਬਰ ਦੋ, ਉਸ ਬੀਬੀ ਨੇ ਫਿਰ ਇੱਕ ਵੀਡੀਓ ਬਣਾ ਕੇ ਪਬਲਿਸ਼ ਕੀਤੀ ਆ, ਜਿਹਦੇ ਵਿੱਚ ਉਹ ਬੀਬੀ ਕਹਿ ਰਹੀ ਆ ਕਿ ਗਿਆਨੀ ਰਣਜੀਤ ਸਿੰਘ ਜੀ ਦਾ ਮੈਨੂੰ ਧਮਕੀ ਭਰਿਆ ਕਾਲ ਆਇਆ ਵਾ। ਪਹਿਲੀ ਮੇਰੀ ਬੇਨਤੀ ਇਹ ਹੈ ਕਿ ਜੇਕਰ ਤੁਸੀਂ ਗਿਆਨੀ ਰਣਜੀਤ ਸਿੰਘ ਜੀ ਦੇ ਉੱਪਰ ਐਡਾ ਵੱਡਾ ਐਲੀਗੇਸ਼ਨ ਲਾਉਣਾ ਵਾ ਕਿ ਗਿਆਨੀ ਜੀ ਦਾ ਕਾਲ ਆਇਆ ਤੁਹਾਨੂੰ, ਤੁਹਾਡਾ ਸਭ ਤੋਂ ਪਹਿਲਾ ਫਰਜ਼ ਇਹ ਬਣਦਾ ਸੀ ਗਿਆਨੀ ਜੀ ਨੇ ਤੁਹਾਨੂੰ ਕਿਸੇ ਵੇਲੇ ਵੀ ਕਾਲ ਕੀਤੀ, ਤੁਸੀਂ ਉਹਨਾਂ ਦੀ ਕਾਲ ਰਿਕਾਰਡਿੰਗ ਕਰਕੇ ਉਹ ਵੀ ਦੁਨੀਆ ਦੇ ਸਾਹਮਣੇ ਰੱਖਦੇ, ਦੁਨੀਆ ਨੂੰ ਪਤਾ ਲੱਗਦਾ ਵੀ ਹਾਂ ਸੱਚਾਈ ਕੀ ਹੈ। ਲੇਕਿਨ ਬੀਬੀ ਜੀ ਨੇ ਜੋ ਬੋਲਤਾ, ਸੰਗਤਾਂ ਭੋਲੀਆਂ ਨੇ, ਸੰਗਤਾਂ ਨੇ ਉਹ ਸਾਰਾ ਕੁਝ ਸੱਚ ਮੰਨ ਲਿਆ। ਕਿੰਨੇ ਬੀਬੀ ਨੇ ਐਲੀਗੇਸ਼ਨ ਲਾਏ ਆ, ਉਹ ਵੀ ਬਿਨਾਂ ਕਿਸੇ ਪ੍ਰੂਫ ਦੇ, ਬਿਨਾਂ ਕਿਸੇ ਸਬੂਤ ਦੇ। ਕੋਈ ਇੱਕ ਵੀ ਸਬੂਤ ਬੀਬੀ ਦੇ ਕੋਲ ਨਹੀਂ ਉਸਦੇ ਕੋਲ। ਜੇ ਮੰਨ ਲਓ ਗਿਆਨੀ ਰਣਜੀਤ ਸਿੰਘ ਜੀ ਨੇ ਬੀਬੀ ਪ੍ਰਬਲੀਨ ਕੌਰ ਨੂੰ ਫੋਨ ਲਾਇਆ ਸੀ, ਤੇ ਕੀ ਬੀਬੀ ਪ੍ਰਬਲੀਨ ਕੌਰ ਦਾ ਇਹ ਫਰਜ਼ ਨਹੀਂ ਸੀ ਬਣਦਾ ਕਿ ਬੀਬੀ ਪ੍ਰਬਲੀਨ ਕੌਰ ਉਸੇ ਸਮੇਂ ਕਾਲ ਰਿਕਾਰਡਿੰਗ ਲਾਵੇ ਆਪਣੀ? ਸਾਨੂੰ ਕਾਲ ਆਉਂਦੀਆਂ ਸੰਗਤ ਦੀਆਂ, ਸਾਡੇ ਨਾਲ ਕਈ ਲੜਾਈ ਕਰਨ ਨੂੰ ਵੀ ਫੋਨ ਲਾਉਂਦੇ ਆ, ਕਈ ਸਾਨੂੰ ਵੈਸੇ ਸਪੋਰਟ ਵਜੋਂ ਵੀ ਫੋਨ ਲਾਉਂਦੇ ਆ, ਲੇਕਿਨ ਸਾਡੇ ਫੋਨਾਂ ਦੇ ਵਿੱਚ ਪਰਮਾਨੈਂਟਲੀ ਰਿਕਾਰਡਿੰਗ ਆਲਰੇਡੀ ਲੱਗੀ ਹੋਈ ਆ। ਹਰ ਇੱਕ ਬੰਦੇ ਦੀ ਰਿਕਾਰਡਿੰਗ ਕਰਦਾ ਫੋਨ ਸਾਡਾ। ਬੀਬੀ ਜੀ, ਤੁਸੀਂ ਰਿਕਾਰਡਿੰਗ ਕਿਉਂ ਨਹੀਂ ਔਨ ਕਰਕੇ ਰੱਖੀ?
ਜੋ ਵੀ ਇਹ ਕੁਝ ਕੀਤਾ ਗਿਆ ਵਾ, ਇਹ ਬੀਬੀ ਪ੍ਰਬਲੀਨ ਕੌਰ ਨੇ ਇੱਕ ਪ੍ਰੀ ਪਲੈਨਡ ਫੇਮਸ ਹੋਣ ਦੇ ਕਰਕੇ ਕੀਤਾ ਵਾ, ਮਸ਼ਹੂਰ ਹੋਣ ਦੇ ਕਰਕੇ ਕੀਤਾ ਵਾ, ਤੇ ਇਹਨਾਂ ਨੇ ਨਾਂ ਲੈ ਲਿਆ ਵਾ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਹੈਡ ਗ੍ਰੰਥੀ ਬੰਗਲਾ ਸਾਹਿਬ ਵਾਲਿਆਂ ਦਾ। ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਜਿਹੜੀ ਤੁਹਾਡੀ ਹੁਣ ਨਵੀਂ ਵੀਡੀਓ ਤੁਸੀਂ ਪਾਈ ਆ, ਤੁਹਾਡੀ ਇਹ ਵੀਡੀਓ ਵਾਇਰਲ ਹੋਈ, ਇਹ ਵੀ ਗਿਆਨੀ ਰਣਜੀਤ ਸਿੰਘ ਜੀ ਦੀ ਫੋਟੋ ਲਾਉਣ ਦੇ ਕਰਕੇ ਵਾਇਰਲ ਹੋਈ ਆ, ਉਦਾਂ ਤੁਹਾਡੀ ਇਹ ਵੀਡੀਓ ਵਾਇਰਲ ਨਹੀਂ ਸੀ ਹੋਣੀ। ਤੇ ਤੁਸੀਂ ਇੱਕ ਵੀਡੀਓ ਪਹਿਲਾਂ ਵੀ ਕਾਪੀ ਇੱਕ ਪਾਈ ਸੀ ਤੁਸੀਂ ਵੀਡੀਓ, ਗਿਆਨੀ ਰਣਜੀਤ ਸਿੰਘ ਜੀ ਦੀ ਫੋਟੋ ਉਸ ਤੇ ਲਾਈ ਸੀ, ਅਰਦਾਸ ਵਾਲੀ ਵੀਡੀਓ, ਤੁਹਾਨੂੰ ਪਤਾ ਹੋਵੇ ਬੜੀ ਵਾਇਰਲ ਹੋਈ ਉਹ ਵੀ। ਉਸ ਵੀਡੀਓ ਤੋਂ ਵੀ ਤੁਸੀਂ ਗਿਆਨੀ ਰਣਜੀਤ ਸਿੰਘ ਜੀ ਦੀ ਫੋਟੋ ਲਾਈ ਆ। ਤੇ ਜੇਕਰ ਤੁਸੀਂ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਦੀਆਂ ਫੋਟੋਆਂ ਨਾ ਲਾਉਂਦੇ ਤੇ ਇਹ ਦੋਨੇ ਵੀਡੀਓ ਤੁਹਾਡੀਆਂ ਵਾਇਰਲ ਨਹੀਂ ਸੀ ਹੋਣੀਆਂ। ਤੇ ਤੁਸੀਂ ਜਿੰਨੀਆਂ ਵੀ ਵੀਡੀਓ ਵਾਇਰਲ ਕੀਤੀਆਂ ਵਾ, ਗਿਆਨੀ ਰਣਜੀਤ ਸਿੰਘ ਜੀ ਦੀ ਫੋਟੋ ਕਰਕੇ ਵਾਇਰਲ ਹੋਈਆਂ ਵਾ, ਇਹ ਤੁਸੀਂ ਮਤ ਖਿਆਲ ਕਰਿਓ ਕਿ ਤੁਹਾਡੇ ਕਰਕੇ ਹੋਈਆਂ ਵਾ। ਇਸ ਬੀਬੀ ਵੱਲੋਂ ਇੱਕ ਹੋਰ ਪਿਛਲੇ ਦਿਨੀ ਬਿਆਨ ਦਿੱਤਾ ਗਿਆ ਹੈ, ਮੈਂ ਸੁਣੀ ਇਸ ਬੀਬੀ ਜੀ ਦੀ ਵੀਡੀਓ। ਇਹਨਾਂ ਨੇ ਕਿਹਾ ਹੈ ਕਿ ਸਾਡੇ ਵਿੱਚ ਕੇਵਲ ਕੌਮ ਦੇ ਵਿੱਚ ਇੱਕ ਦੋ ਪ੍ਰਚਾਰਕ ਨੇ ਜਿਹੜੇ ਸੱਚ ਦਾ ਪ੍ਰਚਾਰ ਕਰਦੇ ਆ।
ਸਾਨੂੰ ਗਿਣਾ ਦਵੋ ਕਿ ਸਾਡੇ ਸਿੱਖ ਧਰਮ ਦੇ ਵਿੱਚ ਕਿਹੜੇ ਐਸੇ ਪ੍ਰਚਾਰਕ ਹੋਏ ਨੇ। ਸਭ ਤੋਂ ਪਹਿਲੇ ਨੰਬਰ ਤੇ ਗਿਆਨੀ ਪਿੰਦਰਪਾਲ ਸਿੰਘ ਜੀ। ਉਹਨਾਂ ਤੋਂ ਇਲਾਵਾ ਕੋਈ ਐਸਾ ਪ੍ਰਚਾਰਕ ਹੈ ਜਿਹੜਾ ਸੱਚ ਦੀ ਗੱਲ ਕਰੇ?
ਸਭ ਤੋਂ ਪਹਿਲਾਂ ਨਾਂ ਲਿਆ ਗਿਆਨੀ ਪਿੰਦਰਪਾਲ ਸਿੰਘ ਜੀ ਦਾ। ਮੈਨੂੰ ਕੋਈ ਇੱਕ ਅੱਧੀ ਗਿਆਨੀ ਪਿੰਦਰਪਾਲ ਸਿੰਘ ਜੀ ਦੀ ਕੋਈ ਕਲਿੱਪ ਕੱਢ ਕੇ ਵਿਖਾ ਦਿਓ ਜਿਹਦੇ ਵਿੱਚ ਉਹਨਾਂ ਨੇ ਕੋਈ ਸੱਚ ਬਿਆਨ ਕੀਤਾ ਹੋਵੇ, ਕੋਈ ਇੱਕ ਵੀਡੀਓ ਕੱਢ ਕੇ ਵਿਖਾ ਦਿਓ। ਆ ਨਾਨਕਸਰ ਦੇ ਡੇਰਿਆਂ ਦੇ ਵਿੱਚ ਇੰਨੇ ਬਲਾਤਕਾਰ ਹੋਏ, ਬਾਬਾ ਚਰਨ ਘਾਟ ਵਾਲਾ, ਬਾਬਾ ਬਲਜਿੰਦਰ, ਆ ਜੱਸੀ ਨਾਨਕਸਰੀਆਂ ਜਿਹੜਾ ਤਬਲਾ ਵਾਦਕ, ਇੰਨੇ ਇਹਨਾਂ ਦੇ ਬਾਬਿਆਂ ਦੇ ਪਿਛਲੇ ਦਿਨੀ ਵੀਡੀਓ ਵਾਇਰਲ ਹੋਈਆਂ, ਉਦੋਂ ਗਿਆਨੀ ਜੀ ਨੇ ਸੱਚ ਨਾ ਬੋਲਿਆ ਕੁਝ। ਚਲੋ ਗਿਆਨੀ ਪਿੰਦਰਪਾਲ ਸਿੰਘ ਜੀ ਬੜਾ ਸੁਲਝੇ ਹੋਏ ਪ੍ਰਚਾਰਕ ਨੇ, ਸੋਹਣੀ ਕਥਾ ਕਰਦੇ ਨੇ, ਆਪਾਂ ਉਹਨਾਂ ਵੱਲ ਨਹੀਂ ਜਾ ਸਕਦੇ, ਮੈਂ ਉਹਨਾਂ ਤੋਂ ਬਹੁਤ ਨੀਵਾਂ ਵਾਂ, ਮੇਰੀ ਹੈਸੀਅਤ ਨਹੀਂ ਆ ਕਿ ਮੈਂ ਗਿਆਨੀ ਪਿੰਦਰਪਾਲ ਸਿੰਘ ਜੀ ਬਾਰੇ ਇਦਾਂ ਮੈਂ ਬੋਲ ਸਕਾਂ। ਲੇਕਿਨ ਮੈਂ ਪੁੱਛਣਾ ਚਾਹੁੰਦਾ ਬੀਬੀ ਪ੍ਰਬਲੀਨ ਕੌਰ ਜੀ, ਉਸ ਸਮੇਂ ਜੇ ਤੁਸੀਂ ਆਂਦੇ ਵੀ ਮੈਂ ਬੜਾ ਸੱਚ ਦਾ ਪ੍ਰਚਾਰ ਕਰਦੀ ਆ, ਉਸ ਸਮੇਂ ਸਬੂਤ ਨਾ ਦਿੱਤਾ ਗਿਆ ਕਿ ਮੈਂ ਸੱਚ ਦਾ ਪ੍ਰਚਾਰ ਕਰਦੀ, ਬੋਲਦੇ ਉਸ ਸਮੇਂ? ਬਾਬਾ ਬਲਜਿੰਦਰ ਚਰਨਘਾਟ ਵਾਲਾ ਬੋਲਦੇ ਉਸ ਬਾਰੇ? ਜੱਸੀ ਬਾਬਾ ਤਬਲਾ ਵਾਦਕ ਜਿਹਨੇ ਨਿੱਕੇ ਨਿੱਕੇ ਬੱਚਿਆਂ ਨਾਲ ਕੁਕਰਮ ਕੀਤੇ, ਬੀਬੀ ਜੀ ਸੱਚ ਬੋਲਦੇ ਉਸ ਸਮੇਂ, ਬੋਲਿਆ ਕਿਉਂ ਨਾ ਤੁਸੀਂ? ਤੁਸੀਂ ਤਾਂ ਦਾਅਵਾ ਪਏ ਕਰਦੇ ਹੋ ਕਿ ਅਸੀਂ ਸੱਚ ਦਾ ਪ੍ਰਚਾਰ ਕਰਦੇ ਹਾਂ, ਉਸ ਸਮੇਂ ਬੋਲਿਆ ਕਿਉਂ ਨਹੀਂ ਤੁਸੀਂ? ਕੋਈ ਕੋਈ ਰਿਕਾਰਡਿੰਗ ਆਈ ਨਹੀਂ ਸਾਡੇ ਕੋਲ। ਬੀਬੀ ਜੀ ਨੇ ਕਿਹਾ ਕਿ ਕੋਈ ਪੰਜ ਸਾਡੇ ਵਿੱਚ ਐਸੇ ਪ੍ਰਚਾਰਕ ਲੱਭ ਕੇ ਵਿਖਾ ਦਿਓ ਜਿਹੜੇ ਸੱਚ ਬੋਲਦੇ ਹੋਣ। ਮੈਂ ਦੱਸ ਦਿੰਦਾ ਵਾਂ, ਨੰਬਰ ਇੱਕ, ਜਿਨ੍ਹਾਂ ਦੇ ਬਾਰੇ ਵੀਡੀਓ ਪਾ ਪਾ ਕੇ ਤੁਸੀਂ ਮਸ਼ਹੂਰ ਹੋ ਰਹੇ ਹੋ, ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਹੈਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਵਾਲੇ ਸੱਚ ਦਾ ਪ੍ਰਚਾਰ ਕਰਨ ਵਾਲੇ ਨੇ।
ਭਾਈ ਸਰਬਜੀਤ ਸਿੰਘ ਜੀ ਧੁੰਦਾ ਪ੍ਰੋਫੈਸਰ ਨੇ, ਸੱਚ ਦਾ ਪ੍ਰਚਾਰ ਕਰਨ ਵਾਲੇ ਨੇ, ਉਹਨਾਂ ਦਾ ਨਾਂ ਨਾ ਲੈਤਾ ਤੁਸੀਂ। ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਦਾ ਨਾਂ ਨਹੀਂ ਲੈਤਾ ਤੁਸੀਂ। ਢੱਡਰੀਆਂ ਵਾਲਿਆਂ ਦਾ ਨਾਂ ਨਾ ਲੈਤਾ ਤੁਸੀਂ। ਹੋਰ ਸਾਡੇ ਵਿੱਚ ਕਿੰਨੇ ਐਸੇ ਪ੍ਰਚਾਰਕ ਨੇ ਜਿਹੜੇ ਮਿਸ਼ਨਰੀ ਕਾਲਜਾਂ ਦੇ ਵਿੱਚੋਂ ਪੜ੍ਹੇ ਆ, ਜਿਹੜੇ ਸੱਚ ਦਾ ਪ੍ਰਚਾਰ ਕਰਦੇ ਆ। ਭਾਈ ਗੁਰਪ੍ਰਤਾਪ ਸਿੰਘ ਪਦਮ ਦਾ ਨਾਂ ਨਾ ਲੈਤਾ ਤੁਸੀਂ। ਪੰਜ ਗਿਣਾਤੇ ਨਾ ਮੈਂ, ਤੁਸੀਂ ਪੰਜਾਂ ਦਾ ਨਾਂ ਕਿਹਾ ਸੀ, ਸਾਡੇ ਵਿੱਚ ਪੰਜ ਪ੍ਰਚਾਰਕ ਲੱਭ ਕੇ ਵਿਖਾ ਦਿਓ, ਮੈਂ ਪੰਜਾਂ ਦਾ ਨਾਂ ਲੈਤੇ ਆ। ਤੇ ਤੁਸੀਂ ਨਾਂ ਕਿਹਦਾ ਲਿਆ? ਜਿਹੜਾ ਆਪ ਜਿਸ ਪ੍ਰਚਾਰਕ ਦੇ ਮੂੰਹ ਦੇ ਵਿੱਚ ਦਹੀਂ ਜੰਮਿਆ ਸੀ ਜਦੋਂ ਨਾਨਕਸਰ ਦੇ ਵਿੱਚ ਇੰਨੇ ਬਲਾਤਕਾਰ ਹੋਏ। ਬੀਬੀ ਜੀ ਚਲੋ ਉਹ ਤਾਂ ਸੁਲਝੇ ਹੋਏ ਪ੍ਰਚਾਰਕ ਆ, ਤੁਸੀਂ ਬਿਆਨ ਦੇ ਦਿੰਦੇ, ਤੁਸੀਂ ਕਿਉਂ ਨਾ ਬੋਲੇ? ਇਸ ਬੀਬੀ ਨੇ ਇੱਕ ਹੋਰ ਵੀਡੀਓ ਇਹਨਾਂ ਬੀਬੀ ਜੀ ਦੀ ਮੈਂ ਵੇਖੀ, ਜਿਹਦੇ ਵਿੱਚ ਬੀਬੀ ਜੀ ਕਹਿ ਰਹੇ ਆ ਕਿ ਸਾਡੇ ਅੱਜ ਦੇ ਸਮੇਂ ਦੇ ਵਿੱਚ ਨਿਸ਼ਾਨ ਸਾਹਿਬਾਂ ਦੇ ਰੰਗਾਂ ਤੋਂ ਲੜੀ ਜਾ ਰਹੇ ਆ। ਇਹਨਾਂ ਨੇ ਬਿਆਨ ਦਿੱਤਾ ਸੀ, ਸ਼ਾਇਦ ਮੇਰੀ ਸ਼ਬਦਾਵਲੀ ਗਲਤ ਹੋਵੇ।
ਮਾਫ ਕਰਨਾ, ਅਸੀਂ ਲੋਕ ਸਿਰਫ ਗੁਰਦੁਆਰਿਆਂ ਦੇ ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਹੀ ਬਦਲਣ 'ਚ ਲੱਗ ਗਏ।
ਬੀਬੀ ਜੀ ਮੈਂ ਪੁੱਛਣਾ ਚਾਹੁੰਦਾ ਵਾਂ, ਕਿਹੜੇ ਰੰਗਾਂ ਤੋਂ ਲੜੀ ਜਾ ਰਹੇ ਆ? ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਪੜ੍ਹਿਓ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੜ੍ਹਿਓ, ਉਹਦੇ ਵਿੱਚ ਸਾਫ਼ ਸਿੱਧਾ ਲਿਖਿਆ ਵਾ ਕਿ ਨਿਸ਼ਾਨ ਸਾਹਿਬ ਸੁਰਮਈ ਜਾਂ ਬਸੰਤੀ। ਤੇ ਫਿਰ ਤੁਸੀਂ ਦੱਸੋ, ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕੀ ਸਮਰਪਿਤ ਹੋ ਕਿ ਜਾਂ ਤੁਸੀਂ ਜਿੰਨੇ ਵੀ ਕੌਮ ਦੇ ਵਿੱਚ ਵਾਦ ਵਿਵਾਦ ਬਖੇੜੇ ਖੜੇ ਕੀਤੇ ਆ, ਜਾਂ ਤੁਸੀਂ ਇਹ ਸਾਰੇ ਬਖੇੜੇ ਕਿਤੇ ਡੇਰੇਦਾਰ ਸਾਧਾਂ ਨੂੰ ਖੁਸ਼ ਕਰਨ ਵਾਸਤੇ ਤਾਂ ਨਹੀਂ ਖੜੇ ਕੀਤੇ ਜਿੰਨੇ ਤੁਸੀਂ ਵਾਦ ਵਿਵਾਦ ਖੜੇ ਕੀਤੇ ਆ? ਇਹ ਗੱਲ ਕੋਈ ਪਹਿਲੀ ਵਾਰ ਨਹੀਂ ਆ, ਬੀਬੀ ਜੀ ਦੀ ਅੱਗੇ ਵੀ ਵੀਡੀਓ ਵਾਇਰਲ ਹੋਈ ਸੀ, ਭਾਈ ਅਨੰਤਵੀਰ ਸਿੰਘ ਉਹਨਾਂ ਦੇ ਨਾਲ ਹੱਥ ਮਿਲਾ ਕੇ ਤੇ ਇਦਾਂ ਕਰ ਰਹੇ ਆ। ਕਿਸੇ ਨੂੰ ਫਤਿਹ ਬੁਲਾਉਣੀ ਕੋਈ ਮਾੜੀ ਗੱਲ ਨਹੀਂ ਆ, ਲੇਕਿਨ ਐਦਾਂ ਕੋਈ ਇਸ ਤਰੀਕੇ ਦੇ ਨਾਲ ਕਰਨਾ ਕੋਈ ਚੰਗੀ ਗੱਲ ਵੀ ਨਹੀਂ ਆ। ਇੱਕ ਮੇਰੀ ਬੇਨਤੀ ਹੋ ਰਿਹਾ, ਰਾਗੀ ਸਿੰਘ ਦਾ ਮਤਲਬ ਹੁੰਦਾ ਵਾ ਜਿਹੜਾ ਕੀਰਤਨ ਕਰੇ, ਕਥਾਵਾਚਕ ਦਾ ਮਤਲਬ ਇੱਕ ਪ੍ਰਚਾਰਕ ਦਾ ਮਤਲਬ ਹੁੰਦਾ ਜਿਹੜਾ ਕਥਾ ਕਰੇ, ਢਾਡੀ ਦਾ ਮਤਲਬ ਹੁੰਦਾ ਜਿਹੜਾ ਢਾਡੀ ਵਾਰਾਂ ਗਾਵੇ, ਕਵਿਸ਼ਰ ਦਾ ਮਤਲਬ ਹੁੰਦਾ ਜਿਹੜਾ ਕਵਿਸ਼ਰੀ ਵਾਰਾਂ ਗਾਵੇ। ਬੀਬੀ ਜੀ ਮੈਂ ਇੱਕ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕਰ ਦੇਣੀ ਚਾਹੁੰਦਾ ਵਾਂ ਕਿ ਜੇਕਰ ਤੁਹਾਡੇ ਕੋਲੋਂ ਕਿਸੇ ਨੇ ਕਥਾ ਸੁਣਨੀ ਹੋਵੇ, ਜੇਕਰ ਕਿਸੇ ਬੰਦੇ ਨੇ ਕਥਾ ਹੀ ਸੁਣਨੀ ਹੋਵੇ ਤੇ ਉਹ ਬੰਦਾ ਪ੍ਰਚਾਰਕ ਨੂੰ ਬੁਲਾ ਲਵੇ, ਤੁਹਾਨੂੰ ਬੁਲਾਉਣ ਦੀ ਕੀ ਲੋੜ ਆ? ਜੇਕਰ ਕਿਸੇ ਬੰਦੇ ਨੇ ਬੁਲਾਇਆ ਵਾ ਤੇ ਤੁਹਾਨੂੰ ਕੀਰਤਨ ਕਰਨ ਦੇ ਲਈ ਬੁਲਾਇਆ ਵਾ।
ਤੇ ਤੁਸੀਂ ਆਪਣਾ ਕੀਰਤਨ ਕਰੋ। ਪਰ ਇਹ ਅੱਜ ਬੜੀ ਸਾਡੇ ਵਿੱਚ ਮਾੜੀ ਪ੍ਰੋਬਲਮ ਆ ਰਹੀ ਆ ਕਿ ਬੁਲਾਇਆ ਕੀਰਤਨ ਕਰਨ ਵਾਸਤੇ ਆ, ਜਿੱਥੇ ਇੱਕ ਘੰਟੇ ਦੇ ਵਿੱਚ ਘੱਟ ਤੋਂ ਘੱਟ ਪੰਜ ਜਾਂ ਛੇ ਸ਼ਬਦ ਲੱਗਣੇ ਚਾਹੀਦੇ ਸੀ, ਪੰਜ ਸ਼ਬਦ ਘੱਟ ਤੋਂ ਘੱਟ ਲੱਗਣੇ ਚਾਹੀਦੇ ਸੀ, ਉੱਥੇ ਦੋ ਸ਼ਬਦ ਲਾਏ, ਬਾਕੀ ਅੱਧਾ ਘੰਟਾ ਕਥਾ ਹੀ ਕਰਤੀ। ਭਾਈ ਜੇਕਰ ਸੰਗਤ ਨੇ ਕਥਾ ਸੁਣਨੀ ਹੋਏਗੀ ਤੇ ਸੰਗਤ ਪ੍ਰਚਾਰਕ ਨੂੰ ਬੁਲਾਏਗੀ, ਰਾਗੀ ਸਿੰਘ ਦੇ ਕੋਲੋਂ ਕਥਾ ਸੁਣਨ ਦੀ ਕੀ ਲੋੜ ਆ? ਫਿਰ ਕਥਾ ਕੀਤੀ ਵੀ ਕਿਵੇਂ ਦੀ ਜਾਂਦੀ ਆ ਜਿਹੜੀ ਪੂਰੀ ਦੀ ਜਿਹੜੀ ਪੂਰੀ ਦੀ ਪੂਰੀ ਸਿੱਖ ਰਹਿਤ ਮਰਿਆਦਾ ਦੇ ਉਲਟ ਆ। ਟਿੱਪਣੀ ਕਿਵੇਂ ਦੀ ਕੀਤੀ ਗਈ ਕਿ ਸਾਡੀ ਕੌਮ ਦੇ ਵਿੱਚ ਅੱਜ ਨਿਸ਼ਾਨ ਸਾਹਿਬ ਦੇ ਰੰਗਾਂ ਤੋਂ ਲੜਾਈ ਕੀਤੀ ਜਾ ਰਹੀ ਹੈ। ਕਿਉਂ ਭਾਈ? ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੜ੍ਹਿਓ, ਉਹਦੇ ਵਿੱਚ ਸਾਫ਼ ਲਿਖਿਆ ਵਾ ਕਿ ਨਿਸ਼ਾਨ ਸਾਹਿਬ ਦਾ ਰੰਗ ਸੁਰਮਈ ਬਸੰਤੀ ਹੋਵੇ, ਤੇ ਤੁਹਾਡੇ ਕਹਿਣ ਦੇ ਮੁਤਾਬਕ ਅਸੀਂ ਹਰਾ ਰੰਗ ਲਾ ਦਈਏ ਫਿਰ। ਹੁਣ ਜਿਹੜੇ ਵਲੌਗ ਵਾਲੀ ਗੱਲ ਮੈਂ ਕੀਤੀ ਸੀ, ਮੈਂ ਲਾਸਟ ਤੇ ਇੱਕ ਬੇਨਤੀ ਕਰ ਦੇਣੀ ਚਾਹੁੰਦਾ, ਜਿਹੜੇ ਮੈਂ ਸ਼ੁਰੂ ਦੇ ਵਿੱਚ ਵਲੌਗ ਵਾਲੀ ਗੱਲ ਕੀਤੀ ਸੀ, ਉੱਥੇ ਸੰਗਤਾਂ ਨੇ ਮੇਰੇ ਤੇ ਇੱਕ ਟਿੱਪਣੀ ਕਰਨੀ ਆ ਕਿ ਹਰਮਨਦੀਪ ਸਿੰਘ ਜੀ ਤੁਸੀਂ ਬੀਬੀ ਦੀਆਂ ਕਲਿੱਪਾਂ ਕੱਟ ਕੇ ਤੇ ਤੁਸੀਂ ਬੀਬੀ ਨੂੰ ਬਦਨਾਮ ਕਰ ਰਹੇ ਹੋ। ਮੈਂ ਬੇਨਤੀ ਕਰ ਦਵਾਂ, ਉਹ ਬੀਬੀ ਨੇ ਆਪ ਹੀ ਰਿਕਾਰਡ ਕਰਕੇ ਪਾਇਆ ਵਾ ਜੋ ਪਾਇਆ ਵਾ, ਮੈਂ ਰਿਕਾਰਡ ਨਹੀਂ ਕੀਤਾ। ਨਾ ਮੈਂ ਬੀਬੀ ਦੇ ਘੇਰੇ ਘੇਰੇ ਕੈਮਰੇ ਲੈ ਕੇ ਤੁਰਿਆ ਫਿਰ ਰਿਹਾ ਜਦੋਂ ਬੀਬੀ ਸਵਿਮ ਪੂਲ ਦੇ ਵਿੱਚ ਜਦੋਂ ਬੀਬੀ ਨਹਾ ਰਹੀ ਸੀ, ਨਾ ਮੈਂ ਉਦੋਂ ਕੈਮਰੇ ਲੈ ਕੇ ਤੁਰਿਆ ਫਿਰ ਰਿਹਾ ਹਾਂ। ਉਹ ਬੀਬੀ ਨੇ ਆਪ ਆਪਣੇ ਕੈਮਰੇ ਨਾਲ ਰਿਕਾਰਡ ਕਰਾਈਆਂ ਵਾ ਤੇ ਆਪਣੇ ਕੈਮਰੇ ਨਾਲ ਆਪ ਆਪਣੇ ਚੈਨਲ ਤੇ ਉਹ ਪਾਈਆਂ ਵਾ ਵੀਡੀਓ, ਤੁਸੀਂ ਉਹਦੇ ਚੈਨਲ ਤੇ ਵੇਖ ਸਕਦੇ ਹੋ, ਉਹ ਮੈਂ ਰਿਕਾਰਡ ਨਹੀਂ ਕੀਤੀਆਂ। ਨਾ ਹੀ ਮੇਰਾ ਮੋਟਿਵ ਬੀਬੀ ਪ੍ਰਬਲੀਨ ਕੌਰ ਜੀ ਨੂੰ ਕੋਈ ਬਦਨਾਮ ਕਰਨਾ ਵਾ, ਸਗੋਂ ਅਸੀਂ ਤਾਂ ਨਵੀਆਂ ਨਵੀਆਂ ਵੀਡੀਓ ਵੇਖੀਆਂ ਸੀ ਬੀਬੀ ਪ੍ਰਬਲੀਨ ਕੌਰ ਦੀਆਂ ਤੇ ਬੜਾ ਵੇਖ ਕੇ ਖੁਸ਼ ਹੋਏ ਹਾਂ ਅਸੀਂ ਕਿ ਚਲੋ ਸ਼ੁਕਰ ਆ ਸਾਡੀਆਂ ਧੀਆਂ ਸਾਡੀਆਂ ਭੈਣਾਂ ਵੀ ਪ੍ਰਚਾਰ ਕਰਨ ਲੱਗੀਆਂ ਵਾ, ਸਾਨੂੰ ਬੜਾ ਮਾਣ ਮਹਿਸੂਸ ਹੋਇਆ ਇਹ। ਲੇਕਿਨ ਜਿਹੜਾ ਏਦਾਂ ਫੇਮਸ ਹੋਣ ਦੇ ਕਰਕੇ ਐਡੀ ਵੱਡੀ ਹਸਤੀ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਦੇ ਉੱਪਰ ਐਲੀਗੇਸ਼ਨ ਲਾ ਦੇਣਾ, ਲੱਗਦਾ ਨਹੀਂ ਵੀ ਇਹ ਕੰਮ ਕਿਤੇ ਨਾ ਕਿਤੇ ਗਲਤ ਆ? ਤੁਸੀਂ ਫੇਮਸ ਹੋ, ਅਸੀਂ ਤੁਹਾਨੂੰ ਕਹਿੰਦੇ ਨੇ ਵੀ ਤੁਸੀਂ ਫੇਮਸ ਨਾ ਹੋ, ਤੁਸੀਂ ਫੇਮਸ ਹੋ, ਤੁਸੀਂ ਮਸ਼ਹੂਰ ਹੋ, ਲੇਕਿਨ ਐਡੇ ਐਡੇ ਕੌਮ ਦੇ ਵਿੱਚ ਹੋਰ ਬੜੇ ਬੜੇ ਰੌਲੇ ਆ। ਆ ਨਾਮਧਾਰੀ ਆਪਣੇ ਆਪ ਨੂੰ ਬਾਰ੍ਹਵਾਂ, ਤੇਰ੍ਹਵਾਂ, ਚੌਦਵਾਂ ਗੁਰੂ ਦੱਸਦੇ ਆ। ਬੀਬੀ ਜੀ ਉਹਨਾਂ ਦਾ ਨਾਂ ਤੇ ਤੁਸੀਂ ਕਦੇ ਸਟੇਜ ਤੇ ਲਿਆ ਨਹੀਂ। ਮੈਂ ਤੇ ਪੰਜਾਹ ਵਾਰੀ ਬੋਲਿਆ ਆਪਣੇ ਸਟੇਜਾਂ ਤੇ ਉਹਨਾਂ ਬਾਰੇ। ਬੀਬੀ ਪ੍ਰਬਲੀਨ ਜੀ ਤੁਸੀਂ ਨਾਮਧਾਰੀਆਂ ਬਾਰੇ ਬੋਲੇ ਨਹੀਂ ਕਦੀ। ਨਸ਼ਿਆਂ ਦੇ ਐਡੇ ਐਡੇ ਸਾਡੇ ਕੌਮ ਦੇ ਵਿੱਚ ਮੁੱਦੇ ਆ, ਨਸ਼ਿਆਂ ਨੇ ਸਾਡੀ ਯੂਥ ਨੂੰ ਖਰਾਬ ਕਰਤਾ ਵਾ। ਬੀਬੀ ਜੀ ਤੁਹਾਡਾ ਕੋਈ ਬਿਆਨ ਸੁਣਿਆ ਨਹੀਂ ਉਸ ਬਾਰੇ। ਮੇਰੀ ਬੇਨਤੀ ਆ ਕਿ ਨਸ਼ਿਆਂ ਬਾਰੇ ਬੋਲੋ, ਪਖੰਡਵਾਦ ਬਾਰੇ ਬੋਲੋ, ਜਿਹੜੇ ਪੰਜਾਬ ਦੇ ਵਿੱਚ ਧਰਮ ਦੇ ਨਾਂ ਤੇ ਨਸ਼ੇ ਕੀਤੇ ਜਾ ਰਹੇ, ਆਪਣੇ ਆਪ ਨੂੰ ਫੱਕਰ ਫਕੀਰ ਕਹਾਉਣ ਵਾਲੇ ਪੰਜਾਬ ਦੇ ਵਿੱਚ ਐਦਾਂ ਐਦਾਂ ਸਿਗਰਟਾਂ ਲਾਈਆਂ ਤੇ ਐਦਾਂ ਪੀ ਰਹੇ ਆ।
ਕਿੰਨਾ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਬੀਬੀ ਜੀ। ਤੁਸੀਂ ਮਸ਼ਹੂਰ ਹੋਣਾ, ਉਹਨਾਂ ਨਾਲ ਲੈ ਕੇ ਮਸ਼ਹੂਰ ਹੋ। ਬਾਕੀ ਵੀਡੀਓ ਆਪਾਂ ਬਹੁਤੀ ਲੰਮੀ ਨਹੀਂ ਕਰਨੀ, ਫਤਿਹ ਦੀ ਸਾਂਝ ਪਾਈਏ। ਸੰਗਤ ਫੈਸਲਾ ਕਰੇ ਹੁਣ ਕੌਣ ਸੱਚਾ ਕੌਣ ਝੂਠਾ ਵਾ। ਮੈਂ ਨਾ ਇੱਥੇ ਗਿਆਨੀ ਰਣਜੀਤ ਸਿੰਘ ਜੀ ਦਾ ਪੱਖ ਲਿਆ ਵਾ, ਨਾ ਮੈਂ ਬੀਬੀ ਪ੍ਰਬਲੀਨ ਕੌਰ ਦਾ ਪੱਖ ਲਿਆ ਤੇ ਨਾ ਮੈਂ ਕਹਿੰਦਾ ਮੈਂ ਸੱਚਾ ਵਾਂ, ਹੋ ਸਕਦਾ ਮੈਂ ਵੀ ਝੂਠਾ ਵਾਂ। ਸੰਗਤ ਫੈਸਲਾ ਕਰ ਲੈ ਕੌਣ ਝੂਠਾ ਤੇ ਕੌਣ ਗਲਤ ਆ। ਗਿਆਨੀ ਰਣਜੀਤ ਸਿੰਘ ਜੀ ਹਰ ਸਾਲ ਸਿਆਲ ਦੇ ਵਿੱਚ ਆਪਣੇ ਕੋਲੋਂ ਲੱਖਾਂ ਰੁਪਈਆ ਖਰਚਾ ਕਰਕੇ ਤੇ ਗਰੀਬ ਬੈ- ਗਰੀਬ ਬੈਠੇ ਬੱਚਿਆਂ ਨੂੰ ਬਾਹਰ ਉਹ ਹਰ ਸਾਲ ਨਵੇਂ ਕੱਪੜੇ ਲੈ ਕੇ ਦਿੰਦੇ, ਨਵੇਂ ਕੰਬਲ ਲੈ ਕੇ ਦਿੰਦੇ ਆ, ਜਿਨ੍ਹਾਂ ਬਾਰੇ ਬੀਬੀ ਜੀ ਤੁਸੀਂ ਬੋਲ ਰਹੇ ਹੋ। ਖੈਰ, ਵੀਡੀਓ ਬਹੁਤ ਹੀ ਲੰਮੀ ਨਾ ਕਰੀਏ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।